ਬਹੁਤ ਵਧੀਆ ਜੀ ਬਹੁਤ ਵਧੀਆ ਦੇਖਣ ਨੂੰ ਦੇਖਣ ਨੂੰ ਨਜ਼ਰ ਆ ਰਿਹਾ ਜੀ ਔਰ ਲੋਕਾਂ ਦੇ ਵਿੱਚ ਇੱਕ ਮੈਂ ਕਹਿ ਸਕਦਾ ਉਹਨਾਂ ਦੀ ਅੱਖਾਂ ਦੇ ਵਿੱਚ ਇੱਕ ਆਸ ਹੈ ਵੀ ਅੱਗੇ ਰਵੈਤੀ ਪਾਰਟੀਆਂ ਨੂੰ ਮੌਕਾ ਦੇ ਕੇ ਵੇਖ ਲਿਆ ਹੁਣ ਇੱਕ ਮੌਕਾ ਜਿਹੜਾ ਆਮ ਆਦਮੀ ਪਾਰਟੀ ਨੂੰ ਫਿਰ ਤੇ ਕੁਝ ਸ਼ਾਇਦ ਲੋਕਾਂ ਤੋਂ ਸ਼ਾਇਦ ਇਸ ਨਾਲ ਦੇਖੇ ਵੋਟ ਪਾਉਣ ਨੂੰ ਲੈ ਵੋਟ ਪਾਉਣ ਨੂੰ ਬਹੁਤ ਵਧੀਆ ਉਤਸ਼ਾਹ ਦੇਖਣ ਨੂੰ ਨਜ਼ਰ ਆ ਰਿਹਾ ਜੀ ਕਿਉਂਕਿ ਲੰਮੇ ਸਮੇਂ ਤੋਂ ਸਿਸਟਮ ਤੋਂ ਦੇਖਿਆ ਇਹ ਲੋਕਾਂ ਨੇ ਹੁਣ ਥੋੜਾ ਚੇਂਜ ਜਿਹੜਾ ਉਹ ਕਰਨਾ ਚਾਹੁੰਦੇ ਨੇ ਔਰ ਉਹਦੀ ਤਿਆਰੀ ਚ ਹੈਲੋ ਬਿਲਕੁਲ ਠੀਕ ਹੈ ਜੀ ਉਹਨਾਂ ਨੇ ਜਿੰਨੇ ਵੀ ਪ੍ਰਬੰਧ ਕੀਤੇ ਨੇ ਬਹੁਤ ਵਧੀਆ ਕੀਤੇ ਸੀ ਲੈਕਚਰ ਕਮਿਸ਼ਨ ਤੇ ਪ੍ਰਬੰਧ ਕੀਤੇ ਨੇ ਅਮਨ ਸ਼ੇਰ ਸਿੰਘ ਕਰੀ ਕਲਸੀ ਦੇ ਕੀ ਪ੍ਰਬੰਧ ਜੀ ਬੱਚਾ ਤੁਹਾਡਾ ਜੀ ਹਾਂ ਜੀ ਪਾਰਟੀ ਦੇ ਕੀ ਪ੍ਰਬੰਧ ਹੈ ਤੁਹਾਡੀ ਵੱਲੋਂ ਕਿਹੋ ਜਿਹਾ ਪ੍ਰਬੰਧ ਹੈ ਪਾਰਟੀ ਦੇ ਜਿਹੜੇ ਪ੍ਰਬੰਧ ਹੁੰਦੇ ਨੇ ਉਹ ਘਰੀਦੇ ਆ ਜੀ ਆਪਣੇ ਪਰਚੇ ਲਾ ਲੋ ਜੀ ਅਸਲ ਮੇਰੀ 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 ਜ਼ਿਲ੍ਹੇ ਬਣਾਉਂਦੇ ਹੋ ਜੀ ਕਦੇ ਨਹੀਂ ਹਣੀ ਲੱਥੀ ਮੈਂ ਟੈਂਸ਼ਨ ਦਿਹਾ ਲਈ ਕਿਹ ਕਿਹਰ ਸਲਿੱਪ ਕਾਦੀ ਯਾਰ ਟੈਂਸ਼ਨ ਸਾਨੂੰ ਕਾਦੀ ਹੋਵੇ ਇੱਕ ਪਾਸੇ ਡਿਪਟੀ ਸੀਐਮ ਦੂਜੇ ਪਾਸੇ ਡਿਪਟੀ ਸਪੀਕਰ ਤੀਜੇ ਪਾਸੇ ਕੈਬਨਟ ਮੰਤਰੀ ਰਿਆ ਆਹੀਂ ਕੀ ਹੈ ਐਮਐਲਏ ਬਣੇ ਲੋਕਾਂ ਨੇ ਫਤਵਾ ਦਿੱਤਾ ਮਾਨ ਸਤਕਾਰ ਕੀਤਾ ਫਿਕਰ ਤੇ ਇਹਨਾਂ ਨੂੰ ਹੋਵੇ ਜਿਨ੍ਹਾਂ ਦੇ ਕਦ ਬੜੇ ਬੜੇ ਵੱਡੇ ਸਾਡੇ ਕੋਦੇ ਆਉਣਾ ਹੀ ਹੈ ਜਾਣਾ ਕੱਖ ਨਹੀਂ ਸਾਡੇ ਕੋ ਕਿਦਾ ਹਾਂ ਹਾਂ ਬਿਲਕੁਲ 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 ਜਨਕਦੀ ਜੀ ਪੂਰੇ ਤੁਹਾਡੀ ਲੋਕ ਸਭਾ ਸੀਟ ਦੇ ਵਿੱਚ ਨਵ ਵਿਧਾਨ ਸਭਾ ਹਲਕੀ ਪੋਜੀਸ਼ਨ ਹੈ ਬਹੁਤ ਮਹਾਰਾਜ ਦੀ ਕਿਰਪਾ ਜੀ ਔਰ ਮੈਨੂੰ ਮਾਣ ਵੀ ਹੈ ਔਰ ਲੋਕਾਂ ਦੇ ਵਿੱਚ ਇੱਕ ਫਤਵਾ ਹੈ ਕਿਉਂਕਿ ਲੋਕਾਂ ਦੇ ਵਿੱਚ ਇੱਕ ਜਦੋਂ ਕਿਸੇ ਦੇ ਦਿਲ ਚ ਕਰ ਕਰ ਲੈਂਦੀ ਹੈ ਨਾ ਕੋਈ 파ਰਦੀ ਫਿਰ ਉਹ ਜਾਂਦੀ ਨਹੀਂ ਜਿਦ ਤਰੋ ਦਿੱਲੀ ਜੀ ਇੱਕ ਮੌਕਾ ਦਿੱਤਾ ਲੋਕਾਂ ਨੇ ਉਸ ਤੋਂ ਬਾਅਦ ਤਿੰਨ ਵਾਰੀ ਮੈਂ ਕਹਿ ਸਕਦਾ ਵੀ ਉਹਨਾਂ ਨੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ ਬਣਾਈ ਔਰ ਮੈਂ ਇੱਕ ਗੱਲ ਤੇ ਕਲੀਅਰਲੀ ਕਹਿ ਦੇਣਾ ਚਾਹੁੰਦਾ ਹਾਂ ਵੀ ਇਹ ਜਿਹੜਾ ਆਪਾਂ ਕੰਮ ਕੀਤਾ ਭਾਵੇਂ ਚਾਹੇ ਬਿਜਲੀ ਦੇ ਅਕੋਰਡਿੰਗ ਚਾਹੇ ਸ਼ਹੀਦਾਂ ਦੇ ਪਰਿਵਾਰ ਦੇ ਅਕੋਰਡਿੰਗ ਚਾਹੇ ਔਰ ਕੋਲੇ ਦੀਆਂ ਖਾਨਾਂ ਦੇ ਅਕੋਰਡਿੰਗ ਚਾਹੇ ਥਰਮਲ ਪਲਾਂਟ ਦੇ ਅਕੋਰਡਿੰਗ ਜਿਹੜਾ ਕੰਮ ਕੀਤਾ ਉਹ ਕਾਬਿਲ ਤੇਰੀਫਾ ਪਰ ਰਿਪੋਰਟ ਕਰ ਲੋਕਾਂ ਚ ਲੈ ਕੇ ਗਏ ਆ ਜੇ ਲੋਕ ਵੇਖਣਗੇ ਇੱਕ ਪਾਸੇ 75 ਸਾਲ ਆ ਇੱਕ ਪਾਸੇ 2 ਸਾਲ ਹੋਏ ਆ ਜੇ ਦੋਹਾਂ ਸਾਲਾਂ ਦੇ ਵਿੱਚ ਵਿੱਚ ਇੰਨਾ ਕੰਮ ਕੀਤਾ ਤੇ ਮੈਨੂੰ ਇੰਨਾ ਪਤਾ ਹੈ ਵੀ ਲੋਕਾਂ ਨੂੰ ਇਹ ਆ ਵੀ ਇਹੋ ਪਾਰਟੀ ਆ ਜਿਹੜੀ ਕੰਮ ਕਰ ਸਕਦੀ ਆ ਨਹੀਂ ਤੇ ਹੋਰ ਨਹੀਂ ਤੁਸੀਂ ਹੋ ਕਿਹੜੇ ਕਿਹੜੇ ਤੁਹਾਨੂੰ ਲੱਗਦਾ ਕਿ ਹਾਲੇ ਕੰਮਾਂ ਤੋਂ ਹੋਣੇ ਪੰਜੇ ਲੋਕ ਮੈਂ ਮੈਂ ਵੇਖੋ ਲੋਕ ਸਭਾ ਦੀ ਗੱਲ ਕਰਾਂ ਤੇ ਹਲਕੇ ਦੇ ਵਿੱਚੋਂ ਕੰਮ ਹੋਏ ਕਿਹੜੇ ਜਿਨ੍ਹਾਂ ਨੂੰ ਬਣਾਇਆ ਜੇ ਸਨੀ ਦਿਉਲ ਬਣਾਇਆ ਉਹ ਨਹੀਂ ਲੱਭਾ ਜੇ ਕਾਂਗਰਸ ਨੂੰ ਮੌਕਾ ਦੇ ਕੇ ਵੇਖਿਆ ਤੇ ਉਹ ਨਹੀਂ ਲੱਭੇ ਸੋ ਕਹਿਣ ਦਾ ਭਾਅ ਹੁਣ ਲੋਕਾਂ ਨੇ ਡਿਸਾਈਡ ਕਰਨਾ ਵੀ ਕਰਨਾ ਕੀ ਹੈ ਕਿ ਜਾਂਦੇ ਤਾਂ ਕਿਹੜਾ ਕੰਮ ਸਭ ਤੋਂ ਪਹਿਲ ਦੇ ਘਾਟੇ ਕਰਵਾਓਗੇ ਹਲਕੇ ਮੈਂ ਕਿਹਾ ਜੀ ਸਾਰੇ ਰੁਕੇ ਕੰਮ ਨੇ ਠੀਕ ਹੈ ਮੈਂ ਕਹਿੰਦਾ ਮੈਨੂੰ ਲੱਗਦਾ ਹੋਵੇ ਜ਼ਰੂਰੀ ਹੈ ਸਭ ਮੈਂ ਕਹਿੰਦਾ ਵੀ ਪਰਮਾਤਮਾ ਬਲ ਬਖਸ਼ੇ ਸਭ ਤੋਂ ਪਹਿਲਾਂ ਜਿਹੜੇ ਮੇਨ ਮੇਨ ਕੰਮ ਆ ਜਿਹੜੇ ਉਹਨਾਂ ਨੂੰ ਤਰਜੀਹ ਦੇ ਕੇ